हां जी मेरा नाम अगर मेल सहगाई दुकान ਦਾ ਵੀ ਨਾਮ ਸੀ ਸ੍ਰੀ ਗੁਰੂ ਰਾਮਦਾਸ ਜੀ ਡੈਰੀ ਅੱਧਲੇ ਕੇ ਡੈਰੀ ਸਵੀਟ ਦੇ ਇਹ ਤਿੰਨ ਵਜੇ ਕੇ 17 ਮਿੰਟ ਤੇ ਹੋਈ ਹੈ ਸਵੇਰ ਜੀ ਜਦੋਂ ਵੀ ਆਮ ਲੋਕ ਸ਼ਹਿਰ ਕਰਦੇ ਆ ਤੇ ਜੋ ਕਿ ਸਾਡਾ ਨੁਕਸਾਨ 30-40 ਹਜ਼ਾਰ ਰੁਪਏ ਦਾ ਹੋ ਗਿਆ ਜੀ ਜੋ ਜ਼ਰੂਰੀ ਕਾਗਜ਼ ਸੀ ਮੋਟਰਸਾਈਕਲਾਂ ਦੇ ਗੱਡਿਆਂ ਦੇ ਕਾਪੀ ਮੇਰੇ ਰਜਿਸਟਰੀਆਂ ਔਰ ਸਾਰੇ ਜ਼ਰੂਰੀ ਕਾਗਜ਼ ਸੀ ਉਹ ਵੀ ਲੈ ਕੇ ਜੋ ਕਿ ਦਿਨ ਦਿਹਾੜਾ ਸੀਗਾ ਸਾਂਝ ਨੂੰ 2:30 ਵਜੇ ਵੀ ਕੋਈ ਮਾਹੌਲ ਦਾ ਪੂਰਾ ਡਰ ਬਣਿਆ ਹੋਇਆ ਜੀ ਬਹੁਤ ਪਰੇਸ਼ਾਨ ਆ ਜੀ ਅਜੇ ਤੱਕ ਕੰਮ ਕਰਨ ਨੂੰ ਹੁਣ ਕੀ ਕਰਕੇ ਮੁਸ਼ਕਲ ਹੋਇਆ ਪਿਆ ਜੀ ਇੱਥੇ ਤੁਹਾਡੇ ਨੇੜੇ ਅਸਰ ਅਸਰ ਹੋਰ ਚੋਰੀ ਪੰਜਾਂ ਦੁਕਾਨਾਂ ਦਾ ਸ਼ਟਰ ਟੁੱਟਿਆ ਜੀ ਇੱਥੇ ਨਾਲ-ਨਾਲ ਲਗਮ ਗਈਆਂ ਜੀ ਦੋ ਤਿੰਨ ਜੀਰਾ ਰੋਡ ਤੇ ਵੀ ਸੁਣਿਆ ਵੀ ਉੱਥੇ ਵੀ ਟੁੱਟ ਗਏ ਹਾਂ ਸਿਰਨਾਖਨ ਚਾਹ ਦਾ ਡਰਾ ਹੈ ਜੀ ਆਪਣਾ 35 ਤੋਂ 40000 ਰੁਪਏ ਦਾ ਨੁਕਸਾਨ ਹੋਇਆ ਜੀ ਸੀਸੀਟੀਵੀ ਵੀ ਲੱਗੇ ਹੋਏ ਆ ਜੀ ਹਾਂ ਜੀ ਕੈਮਰੇ ਆਪਣੇ ਲੱਗੇ ਆ ਜੀ ਵਾਰਨਾ ਗੱਡੀ ਤੇ ਆਏ ਆ ਜੀ ਉਹਨਾਂ ਨਾਲ ਜੇ ਪੂਰੀ ਗੌਰ ਕਰੀ ਜਵੇਂ ਫੜੇ ਜਾ ਸਕਦੇ ਆ ਇਹਦਾ ਇਹ ਹੀ ਬੇਨਤੀ ਕਰਦੇ ਆ ਜੀ ਕਿੰਨੇ ਜਾਣੇ ਦਿਖਾਈ ਦੇ ਬੀਟ ਜੀ ਸੱਤ ਅੱਠ ਜਾਣੇ ਆ ਜੀ ਮੂੰਹ ਬੰਨੇ ਆ ਜੀ ਉਹਨਾਂ ਦੇ ਤੁਹਾਡਾ ਕੀ ਕੀ ਨੁਕਸਾਨ ਕੀਤਾ ਗਈ ਜੀ ਮੇਰੇ ਜੇ ਜੋ ਫਾਰਮਾਂ ਦੇ ਕਾਗਜ਼ ਕੂਗਜ ਆ ਜੋ ਇਥੇ ਮੁੰਡੇ ਦੇ ਆਧਾਰ ਕਾਰਡ ਪੈਨ ਕਾਰਡ ਜੋ ਸਾਡਾ ਵਾਰਸ ਤੁਸੀਂ ਸਾਰਾ ਕੁਝ ਲੈ ਗਏ ਗੱਲਾਂ ਵੀ ਵਿੱਚੋਂ ਕੱਢ ਕੇ ਸਨੇ ਪੈਸਿਆਂ ਦਾ ਸਾਰਾ ਹੀ ਲੈ ਗਏ ਜੀ ਹੁਣ ਮੰਨ ਕੀ ਕਰਦੀ ਆ ਅਸੀਂ ਦੱਸ ਐਸਐਸਪੀ ਸਾਹਿਬ ਨੂੰ ਮੰਗ ਕਰਦੇ ਆ ਵੀ ਇਹਦੀ ਗੌਰ ਕਰਕੇ ਸਾਨੂੰ ਸਾਰਾ ਇਨਸਾਫ ਦਿਵਾਇਆ ਜਾਵੇ ਜੋ ਕਿ ਤੁਹਾਡਾ ਮਾਰ ਦਰ ਦਾ ਮਾਹੌਲ ਬਣਿਆ ਸਾਡੀ ਵੀ ਮਦਦ ਕੀਤੀ ਜਾਵੇ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਤੇ ਪੀਸੀਆਰ ਦੀ ਲੱਗੀ ਹੋਈ ਹੈਗੀ ਪੀਸੀਆਰ ਵਾਲੇ ਡੈਸਟ ਕਰਦੇ ਹੈਗੇ ਰਾਪੂ ਪੀਸੀਆਰ ਵਾਲਾ ਇਹ ਇੱਕ ਵਿਚਾਰਾ ਬੰਦਾ ਉਹ ਬਹੁਤ ਘੰਟੇ ਬਾਅਦ ਆਇਆ ਜੀ ਅਸੀਂ ਫੋਨ ਕੀਤੇ ਥਾਣੇ ਵੀ ਫੋਨ ਕੀਤੇ ਕੋਈ ਸਾਡੀ ਇੰਨੀ ਹੋਈ ਨਹੀਂ ਗਈ ਮੇਰੇ ਨਾਮ ਵੀ ਜੇਕ ਮਹਾਰਾਜ ਜਿਹੜੇ ਬਾਲੇ ਕੋਈ ਯਤਨ ਕ੍ਰਿਆਨ ਸਟੋਰ ਦੇ ਨਾਲ ਦੀ ਦੁਕਾਨਾਂ ਜਿਹੜੀ ਕਿਹੜੀ ਜਗ੍ਹਾ ਜੀ ਅੰਮ੍ਰਿਤਸਰ ਰੋਡ ਤੇ ਹੀ ਆਡੇ ਰਾਤ ਚੋਰੀ ਹੋਈ ਹਾਂਜੀ ਰਾਤੀ ਚੋਰੀ ਹੋ ਗਈ 3 ਵਜੇ ਜੀ 3 ਵਜੇ ਕੁਸ਼ਮਟ ਤੇ ਹੋਈ ਆ ਜੀ ਤੇ ਗੱਲੇ ਚੋਂ ਪੈਸੇ ਕੱਢ ਕੇ ਲੈ ਗਈ ਜਬੋਤਾ ਮੂਤਾ ਪੈਪਸੀ ਕੋਕ ਦੀਆਂ ਸਾਰੀਆਂ ਲੈ ਗਈ ਜੀ ਕੱਢ ਕੇ ਗੱਲਾਂ ਬੰਦ ਕੇ ਲੈ ਗਈ ਹੋਗਾ 4000 ਰੁਪਏ ਦਾ ਜੀ ਜੇ ਜੇਕਰ ਗੱਲ ਕਰੀਏ ਤਾਂ ਪੀਸੀਆਰ ਵਗੈਰਾ ਵੀ ਇੱਥੇ ਕੀਤੀ ਜਾਂਦੀ ਹੈ ਜੀ ਇਹ ਦਰਚੀਤ ਵੀ ਜਾਂਦੀ ਹੈ ਤੇ ਚੋਰੀ ਹੋ ਜਾਵੇ ਤਾਂ ਵੀ ਕੰਨਾ ਜਾਵੇਗਾ ਇਸ ਕਰਕੇ ਜੀ ਦਰਚਾਤ ਵਧਾਈ ਜਾਵੇ ਸਾਡੀ ਰੱਖਿਆ ਕੀਤੀ ਜਾਵੇ ਬਹੁਤ ਮੰਗ ਹੈ ਮੰਗੇ ਕਿਤੇ ਸਾਡਾ ਇਨਸਾਫ ਹੁਲਵਾਇਆ ਜਾਵੇ ਜੀ